ਤਿਲੰਗ ਮਹੱਲਾ ਪਹਿਲਾ ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਇਹੁ ਤਨ ਮਾਇਆ ਪਾਹਿਆ ਪਿਆਰੇ।
ਇੱਕੋ ਦਾਤ ਰੂਪ ਪਰਮੇਸ਼ਰ ਸਾਰਿਆਂ ਦਾ ਪ੍ਰਕਾਸ਼ ਸਤਿਗੁਰਾਂ ਦੀ ਕਿਰਪਾ ਨਾਲ ਮਿਲਦਾ ਹੈ। ਸ੍ਰੀ ਗੁਰੂ ਮਹਾਰਾਜ ਸਾਹਿਬ ਦੇ ਪਾਸ ਸੌ ਸੁਹਾਗਣਾ ਬਣ ਬਣ ਕੇ ਬਹੁਤ ਲੋਕ ਆਇਆ ਕਰਦੇ, ਕਿਹਾ ਕਰਦੇ ਕਿ ਸੌ ਦੀ ਗੱਲ ਮੈਨੂੰ ਸਾਨੂੰ ਦੱਸੋ, ਤਾਂ ਗੁਰੂ ਸਾਹਿਬ ਜੀ ਉਹਨਾਂ ਦੇ ਪ੍ਰਥਾਂ ਇਹ ਸ਼ਬਦ ਉਚਾਰਨ ਕਰਦੇ। ਇਸੇ ਪ੍ਰਕਾਰ ਦੇ ਦੋਵੇਂ ਸ਼ਬਦ ਹਨ ਜੋ ਹਜ਼ਾਰੇ ਸ਼ਬਦਾਂ 'ਚ ਪਾਠ ਕੀਤਾ ਜਾਂਦਾ।
ਇਹੁ ਤਨ ਮਾਇਆ ਪਾਹਿਆ ਪਿਆਰੇ।
ਹੇ ਭਾਈ, ਇਹ ਤਨ ਜਿਹੜਾ ਸਰੀਰ ਹੈ, ਸੂਖਮ ਮਨ, ਇਹ ਮਾਇਆ ਦਾ ਪਾਹ ਲੱਗਾ ਹੈ ਇਹਨੂੰ। ਜਿਸ ਪ੍ਰਕਾਰ ਖਟਿਆਈ ਪਹਿਲਾਂ ਜਾਂ ਤਾਂ ਅਨਾਰਾਂ ਦੀਆਂ ਛਿੱਲਾਂ ਦੀ ਖਟਿਆਈ ਜਾਂ ਫਟਕੜੀ ਦੀ ਖਟਿਆਈ ਦੇ ਕੇ ਫਿਰ ਬਸਤਰ ਨੂੰ ਰੰਗਦੇ ਹੁੰਦੇ, ਇਸੇ ਪ੍ਰਕਾਰ ਇਹ ਜਿਹੜਾ ਮਨ ਹੈ ਇਹਨੂੰ ਮਾਇਆ ਦਾ ਪਾਹ ਲੱਗਾ ਹੋਇਆ ਹੋਇਆ ਹੈ।
ਲੀਤੜਾ ਲਬ ਰੰਗਾਏ।
ਜਿਹੜਾ ਲੱਭ ਹੈ ਖਾਣ ਦਾ, ਪੀਣ ਦਾ, ਜੋੜਨ ਦਾ, ਪਹਿਰਨ ਦਾ, ਇਹ ਲੱਭ ਰੰਗ ਦੇ ਵਿੱਚ ਰੰਗ ਲਿਆ ਹੈ ਮਨ ਰੂਪੀ ਬਸਤਰ ਨੂੰ ਜੀਆਂ ਨੇ।
ਮੇਰਾ ਕੰਤ ਨਾ ਭਾਵੈ ਚੋਲੜਾ ਪਿਆਰੇ।
ਇਹ ਭਾਈ ਤਨ ਤੇ ਮਨ ਨੂੰ ਜਿਹੜਾ ਰੰਗ ਚਾੜਿਆ, ਚੋਲਾ ਬਣਿਆ ਹੈ ਨਾ, ਇਹ ਮੇਰੇ ਕੰਤ ਵਾਹਿਗੁਰੂ ਨੂੰ ਮਨ ਰੂਪੀ ਚੋਲਾ ਇਹ ਚੰਗਾ ਨਹੀਂ ਲੱਗਦਾ ਉਹਨਾਂ ਜੀਆਂ ਦਾ। ਇਹ ਮੇਰੇ ਪਿਆਰਿਓ,
ਕਿਉ ਧਨ ਸੇਜੈ ਜਾਏ।
ਜਿਸ ਇਸਤਰੀ ਦਾ ਬਸਤਰ ਹੀ ਨਾ ਚੰਗਾ ਲੱਗੇ, ਉਹਦੀ ਸੇਜਾ ਦੇ ਉੱਤੇ ਪਤੀ ਨੇ ਆ ਕੇ ਕੀ ਦਰਸ਼ਨ ਦੇਣੇ ਹੈ, ਜਾਂ ਪਤੀ ਦੀ ਸੇਜਾ ਤੇ ਉਸ ਨੂੰ ਕਿਵੇਂ ਜਾਣਾ ਹੈ। ਇਸੇ ਪ੍ਰਕਾਰ ਮੇਰੇ ਵਾਹਿਗੁਰੂ ਨੂੰ ਇਹੋ ਜਿਹਾ ਲੱਭ ਵਾਲੇ ਰੰਗ ਵਾਲਾ ਚੋਲਾ ਨਹੀਂ ਚੰਗਾ ਲੱਗਦਾ ਹੈ। ਅਤੇ ਇਹ ਉਹਨਾਂ ਦੇ ਉਹ ਜਿਗਿਆਸੂ ਰੂਪ ਆਪਣੇ ਆਪ ਨੂੰ ਕਹਾਉਣ ਵਾਲੇ ਪ੍ਰੇਮੀ ਭਗਤ ਉਹ ਮਹਾਰਾਜ ਦੀ ਸੇਜਾ ਸਰੂਪ ਰੂਪੀ ਸੇਜਾ ਤੇ ਕਿਵੇਂ ਜਾਣਗੇ, ਜਾਂ ਉਹਨਾਂ ਦੀ ਅੰਤःਕਰਨ ਰੂਪੀ ਸੇਜਾ ਵਿੱਚ ਜਿਨ੍ਹਾਂ ਦੇ ਸਰਧਾ ਨਹੀਂ ਹੈ ਉਹਨਾਂ ਦੇ ਹਿਰਦੇ 'ਚ ਮਹਾਰਾਜ ਆਪ ਆ ਕੇ ਕਿਵੇਂ ਜਾ ਕੇ ਪ੍ਰਗਟ ਹੋਵੇਗਾ? ਨਹੀਂ ਹੋ ਸਕਦਾ।
ਹਉ ਕੁਰਬਾਨੈ ਜਾਉ ਮਿਹਰਬਾਨਾ।
ਅਸੀਂ ਕੁਰਬਾਨ ਜਾਂਦੇ ਹਾਂ ਹੇ ਮਿਹਰਬਾਨ ਅਕਾਲ ਪੁਰਖ, ਮਿਹਰਬਾਨੀ ਕਰਨ ਵਾਲੇ ਆਪ ਤੋਂ।
ਹਉ ਕੁਰਬਾਨੈ ਜਾਉ।
ਫੇਰ ਮਹਾਰਾਜ ਮਨ ਬਾਣੀ ਸੀਲ ਕਰਕੇ ਆਪ ਤੋਂ ਕੁਰਬਾਨ ਜਾਂਦੇ ਹਾਂ।
ਹਉ ਕੁਰਬਾਨੈ ਜਾਉ ਤਿਨਾ ਕੈ।
ਹੇ ਮਹਾਰਾਜ, ਤੇਰੇ ਨਾਮ ਤੋਂ ਵੀ ਕੁਰਬਾਨ ਜਾਂਦੇ ਹਾਂ ਤੇ ਆਪ ਤੋਂ ਵੀ ਕੁਰਬਾਨ ਬਲਿਹਾਰ ਜਾਂਦੇ ਹਾਂ।
ਲੈਨ ਜੋ ਤੇਰਾ। ਹਉ ਕੁਰਬਾਨੈ ਜਾਉ ਤਿਨਾ ਕੈ।
ਉਹਨਾਂ ਦੇ ਵੀ ਮਹਾਰਾਜ ਅਸੀਂ ਕੁਰਬਾਨ ਬਲਿਹਾਰ ਜਾਂਦੇ ਹਾਂ।
ਲੈਨ ਜੋ ਤੇਰਾ ਨਾਉ।
ਜਿਹੜਾ ਤੇਰਾ ਨਾਮ ਉਚਾਰਦੇ ਆ, ਨਾਮ ਜਪਣ ਵਾਲਿਆਂ ਤੇ ਤੇਰੇ ਨਾਮ ਤੇ ਕੁਰਬਾਨ ਜਾਂਦੇ, ਤੇਰੇ ਸਰੂਪ ਤੋਂ ਕੁਰਬਾਨ ਜਾਂਦੇ ਹਾਂ। ਇਹ ਤਿੰਨੇ ਵੱਖੋ ਵੱਖਰੇ ਲਾਉਣੇ।
ਲੈਨ ਜੋ ਤੇਰਾ ਨਾਉ ਤਿਨਾ ਕੈ।
ਜਿਹੜੇ ਮਹਾਰਾਜ ਆਪਦਾ ਨਾਮ ਲੈਂਦੇ ਹਨ ਅੱਗੇ ਉਹਨਾਂ ਪੁਰਖਾਂ ਤੋਂ, ਉਹਨਾਂ ਤੋਂ ਸੈਂਕੜੇ ਵਾਰੀ ਸਦਾ ਸਦਾ ਕੁਰਬਾਨ ਬਲਿਹਾਰ ਜਾਂਦੇ ਹਾਂ ਮਨ ਬਾਣੀ ਸਰੀਰ
ਹਉ ਸਦ ਕੁਰਬਾਨੈ ਜਾਉ। ਕਰਕੇ।
ਰਹਾਉ। ਕਾਇਆ ਰੰਗਣ ਜੇ ਥੀਐ ਪਿਆਰੇ।
ਹਜ਼ੂਰ ਫਰਮਾਉਂਦੇ ਹਨ ਪਰਮੇਸ਼ਰ ਦੀ ਪ੍ਰਾਪਤੀ ਵਾਲਾ ਮਾਰਾ ਕਿਹਾ ਜਿਹਾ ਚੋਲਾ ਚਾਹੀਦਾ ਹੈ, ਤਾਂ ਫਰਮਾਉਂਦੇ ਹਨ ਕਾਇਆ ਰੰਗਣ ਜੇਠੀਆ ਪਿਆਰੇ। ਇਹ ਕਾਇਆ ਜਿਹੜੀ ਦੇਹ ਹੈ ਨਾ, ਇਹ ਰੰਗਣ ਜੇ ਕਰਕੇ ਮੱਟੀ ਬਣ ਜਾਵੇ ਹੇ ਪਿਆਰੇ।
ਪਾਈਐ ਨਾਉ ਮਜੀਠ।
ਇਹਦੇ ਵਿੱਚ ਸਾਧ ਸੰਗਤ ਪਰਮੇਸ਼ਰ ਦੀ ਇੱਕ ਦੇਹ ਹੈ। ਸਾਧ ਸੰਗ ਨਿਜ ਘਰ ਹੈ ਮੇਰੋ ਸਾਰ ਨਾਰਦ ਮੁਨ। ਇਹ ਮਹਾਤਮਾ ਦੀ ਜਿਹੜੀ ਕਾਇਆ ਹੈ, ਇਹ ਤਾਂ ਇੱਕ ਰੰਗਣ ਮੱਟੀ ਬਣ ਜਾਵੇ ਜੇ ਕਰਕੇ ਇਹ ਮੇਰੇ ਪਿਆਰਿਓ।
ਪਾਈਐ ਨਾਉ ਮਜੀਠ।
ਅਤੇ ਨਾਮ ਪਰਮੇਸ਼ਰ ਦਾ ਜਿਹੜਾ ਮਜੀਠੀ ਰੰਗ ਆ, ਪੱਕਾ ਰੰਗ, ਇਹ ਪਾਉਣਾ ਕਰੀਏ, ਇਸ ਵਿੱਚ ਪ੍ਰੇਮ ਰੂਪੀ ਜਲ ਪਾਈਏ।
ਰੰਗਣ ਵਾਲਾ ਜੇ ਰੰਗੈ ਸਾਹਿਬ।
ਰੰਗਣ ਵਾਲਾ ਸਾਹਿਬ ਕੌਣ ਹੈ? ਗੁਰੂ ਹੈ। ਜੇ ਸਤਿਗੁਰੂ ਮਹਾਰਾਜ ਸਾਹਿਬ ਰੰਗਣ ਵਾਲੇ ਨਾਮ ਰੰਗ ਵਿੱਚ ਰੰਗ ਦੇਣ,
ਐਸਾ ਰੰਗ ਨਾ ਡੀਠ।
ਇਹੋ ਜਿਹਾ ਰੰਗ ਚੜ੍ਹਦਾ ਹੈ ਨਾ ਦੇਖਿਆ ਜਾਵੇ ਜਿਹੜਾ ਕਦੇ ਕਿਸੇ ਤੋਂ ਵੇਖਿਆ ਨਹੀਂ ਜਾਂਦਾ, ਕਦੇ ਦੇਖਿਆ ਹੀ ਨਹੀਂ ਕਿਸੇ 'ਚ ਰੰਗ, ਨਾ ਜੋਗ 'ਚ ਹੈ ਇਹ, ਨਾ ਰਾਜ ਵਿੱਚ ਹੈ, ਨਾ ਮੁਕਤ ਵਿੱਚ ਆਨੰਦ ਹੈ। ਜੋ ਪਰਮੇਸ਼ਰ ਦੀ ਸਿੱਖਿਆਤਾ ਦਾ ਆਨੰਦ ਹੈ, ਉਹ ਕਦੇ ਵੀ ਜਿਹੜਾ ਰੰਗ ਕਦੇ ਦੇਖਿਆ ਨਹੀਂ, ਇਹੋ ਜਿਹਾ ਰੰਗ ਹੈ। ਇਹ ਅਡੀਠ ਹੈ ਰੰਗ, ਦਿਸਣ ਤੋਂ ਰਹਿਤ ਹੈ, ਦ੍ਰਿਸ਼ਟ ਰੂਪ ਦੀ ਪ੍ਰਾਪਤੀ ਦਾ ਰੰਗ ਹੈ, ਚੜ੍ਹ ਜਾਂਦਾ ਉਹਨਾਂ ਨੂੰ।
ਜਿਨ ਕੇ ਚੋਲੇ ਰਤੜੇ ਪਿਆਰੇ।
ਜਿਨ੍ਹਾਂ ਦੇ ਮਨ ਰੂਪੀ ਚੋਲੇ ਹੈ ਮੇਰੇ ਪਿਆਰਿਓ, ਇਸ ਪ੍ਰਕਾਰ ਭਗਤੀ ਰੂਪ ਮਜੀਠੀ ਰੰਗ ਵਿੱਚ ਰੰਗੇ ਹੋਏ, ਨਾਮ ਮਜੀਠੀ ਚ ਰੰਗ ਚ
ਕੰਤ ਤਿਨਾ ਕੈ ਪਾਸ।
ਉਹਨਾਂ ਦੇ ਕੰਤ ਪਤੀ ਅਕਾਲ ਪੁਰਖ ਹਰ ਵਕਤ ਪਾਸ ਹੈ, ਨਾਲ ਹੈ।
ਧੂੜ ਤਿਨਾ ਕੀ ਜੇ ਮਿਲੈ ਜੀ ਕਹੋ।
ਹੇ ਜੀਓ, ਕਹੋ ਇਉਂ ਹਿਰਦੇ ਨਾਲ, ਇਹ ਮਹਾਰਾਜ ਉਹਨਾਂ ਦੀ ਧੂੜ ਸਾਨੂੰ ਜੇ ਮਿਲ ਜਾਵੇ।
ਨਾਨਕ ਕੀ ਅਰਦਾਸ।
ਇਹ ਸਾਡੀ ਸੱਚੇ ਪਾਤਸ਼ਾਹ ਅਰਦਾਸ ਬੇਨਤੀ ਹੈ। ਕਈ ਪਾਠੀ ਇਉਂ ਕਰਦੇ, ਧੂੜ ਤਿਨਾ ਕੀ ਜੇ ਮਿਲੇ ਜੀ, ਕਹੋ ਨਾਨਕ ਕੀ ਅਰਦਾਸ, ਉਹਨਾਂ ਦੀ ਜੇ ਜੀ ਧੂੜ ਮਿਲ ਜਾਵੇ। ਕਹਿੰਦੇ ਆ ਗੁਰੂ ਸਾਹਿਬ ਸਾਡੀ ਅਰਦਾਸ ਹੈ। ਪਾਠ ਮਹਾਂਪੁਰਖਾਂ ਨੇ ਧੂੜ ਤਿਨਾ ਕੀ ਜੇ ਮਿਲੇ ਜੀ ਕਹੋ, ਇਹ ਜੀ ਸਾਡੇ ਹਿਰਦੇ ਨੂੰ ਉਹਨਾਂ ਦੀ ਧੂੜ ਜੇ ਪ੍ਰਾਪਤ ਹੋਏ, ਚਿੱਤ ਚਾਹੁੰਦਾ ਹੈ। ਨਾਨਕ ਕੀ ਇਹ ਸਾਡੀ ਅਰਦਾਸ ਹੈ। ਇਸ ਤਰ੍ਹਾਂ ਪਾਠ ਤੇ ਅਰਥ ਕਰਨਾ।
ਆਪੇ ਸਾਜੇ ਆਪੇ ਰੰਗੇ।
ਆਪ ਹੀ ਭਾਰੀ ਸਾਜੇ ਹੈ ਸੂਖਮ ਤੱਤ, ਤੇ ਆਪ ਹੀ ਸਥੂਲ ਤੱਤ ਸਾਜੇ ਹੈ। ਆਪ ਹੀ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਸਰੀਰ ਸਾਜੇ ਹੈ, ਆਪ ਹੀ ਸੱਚੇ ਪਾਤਸ਼ਾਹ ਨੇ ਰੰਗਣਾ ਕੀਤੇ ਪ੍ਰੇਮ ਰੰਗ ਵਿੱਚ, ਆਪ ਹੀ ਸਾਧਨ ਸਰਵਣ ਮੰਨਣ ਨਿਧਿਆਸਨ ਆਦਿਕ ਬਸਤਰ ਜਿਹੜਾ ਵਿਰਾਗ ਵਿਵੇਕ ਖੜ ਸੰਪਤੀ ਮੋਖ ਇੱਛਾ, ਇਹ ਤਾਂ ਤਾਣੇ ਦਾ ਸੂਤ ਹੈ।
ਸਰਵਣ ਮੰਨਣ ਨਿਧਿਆਸਨ ਤੱਤ ਦਾ ਸੋਧਨ, ਇਹ ਪੇਟੇ ਦਾ ਸੂਤ ਹੈ। ਇਹ ਤਾਣੇ ਪੇਟੇ ਨੂੰ ਮਿਲਾ ਕੇ ਜਿਵੇਂ ਬਸਤਰ ਬਣ ਜਾਂਦਾ ਬੁਣੀ ਦਾ ਹੈ, ਇਉਂ ਗਿਆਨ ਰੂਪੀ ਬਸਤਰ ਬਣਾਉਣ ਵਾਸਤੇ ਆਪ ਹੀ ਮਹਾਰਾਜ ਸਾਹਿਬ ਜੀ ਨੇ ਇਹ ਸਾਧਨਾ ਦੁਆਰਾ ਸਾਜਣਾ ਕੀਤਾ ਹੈ। ਬ੍ਰਹਮ ਗਿਆਨ ਰੂਪੀ ਬਸਤਰ ਸਾਜੇ ਹੈ।
ਆਪੇ ਰੰਗੇ,
ਆਪ ਹੀ ਆਪ ਦਾ ਆਨੰਦ ਜਿਹੜਾ ਬਖਸ਼ਿਆ ਭਗਤੀ ਰੂਪ ਰੰਗ ਵਿੱਚ ਰੰਗੇ ਹਨ।
ਆਪੇ ਨਦਰ ਕਰੇ, ਆਪੇ ਨਦਰ ਕਰੇ।
ਆਪ ਹੀ ਕਿਰਪਾ ਦ੍ਰਿਸ਼ਟੀ ਜਿਹਨਾਂ ਦੇ ਉੱਤੇ ਕਰਦਾ ਹੈ, ਆਪ ਹੀ ਸਾਜੇ ਆ ਸ਼ੁਭ ਗੁਣ, ਆਪ ਹੀ ਰੰਗੇ ਆ ਪ੍ਰੇਮ ਰੰਗ 'ਚ, ਆਪ ਹੀ ਉਹਨਾਂ ਤੇ ਕਿਰਪਾ ਦ੍ਰਿਸ਼ਟੀ ਕਰਦਾ ਹੈ।
ਨਾਨਕ ਕਾਮਣ ਕੰਤੈ ਭਾਵੈ,
ਸਤਿਗੁਰੂ ਜੀ ਕਹਿੰਦੇ ਜੇ ਕਰਕੇ ਕਾਮਨ ਪਰਮੇਸ਼ਰ ਦੀ ਚਾਹਵਾਨ ਹੈ, ਪਤੀ ਅਕਾਲ ਪੁਰਖ ਨੂੰ ਇਹ ਭਾ ਜਾਵੇ ਜਗਿਆਸੂ ਰੂਪ ਆਭਾਸ ਬਿਰਤੀ, ਆਪ ਹੀ ਭਾਈ ਉਹਨਾਂ ਨੂੰ ਫਿਰ ਆਵੇ ਅਭੇਦ ਕਰ ਲੈਂਦਾ, ਮਾਣ ਲੈਂਦਾ ਆਪਦੇ ਵਿੱਚ ਅਭੇਦਤਾ ਕਰਨ ਰੂਪ।
ਆਪੇ ਹੀ ਰਾਵੇ।